ਨਿਮਾਣੇ ਨੂੰ ਕਵਿਤਾ ਦਾ ਰੁਤਬਾ, ਕਵਿਤਾ ਦਾ ਰੁਤਬਾ ਪਾਵਾਂ ਮੈਂ।
ਉਹ ਤੂੰ ਪਲ ਵਿੱਚ ਸਖਨੇ ਭਰ ਦੇਵੇਂ, ਭਰਿਆਂ ਨੂੰ ਮੂਧਾ ਕਰ ਦੇਵੇਂ, ਮੰਗਤੇ ਤੋਂ ਰਾਜਾ ਕਰ ਦੇਵੇਂ, ਕੋਈ ਅੰਤ ਨ ਤੇਰਾ ਪਾਵਾਂ ਮੈਂ। ਤੁਸੀਂ ਬਖਸ਼ੋ ਮਾਣ ਨਿਮਾਣੇ ਨੂੰ ਕਵਿਤਾ ਦਾ ਰੁਤਬਾ, ਕਵਿਤਾ ਦਾ ਰੁਤਬਾ ਪਾਵਾਂ ਮੈਂ।
ਤੇਰੀ ਹਰ ਪਾਸੇ ਰੁਸ਼ਨਾਈ ਏ, ਕਣ ਕਣ ਦੇ ਵਿੱਚ ਸਮਾਈ ਏ, ਸਿਆਣਿਆਂ ਨੂੰ ਸਮਝ ਨਾ ਆਈ ਏ, ਤੇਰਾ ਪਾਰਾਵਾਰ ਨਾ ਪਾਵਾਂ ਮੈਂ। ਤੁਸੀਂ ਬਖਸ਼ੋ ਮਾਣ ਨਿਮਾਣੇ ਨੂੰ ਕਵਿਤਾ ਦਾ ਰੁਤਬਾ, ਕਵਿਤਾ ਦਾ ਰੁਤਬਾ ਪਾਵਾਂ ਮੈਂ।
ਓ ਮਾਤਾ ਦੇ ਉਦਰ ਚ ਪਾਲੇ ਤੂੰ, ਹਰ ਵੇਲੇ ਹਰ ਦਮ ਨਾਲੇ ਤੂੰ, ਬਿਨ ਸਾਸ ਦੇ ਤਾਈ ਜਵਾਲੇ ਤੂੰ, ਤੇਰੀ ਮਹਿਮਾ ਲੱਖ ਨਾ ਪਾਵਾਂ ਮੈਂ। ਤੁਸੀਂ ਬਖਸ਼ੋ ਮਾਣ ਨਿਮਾਣੇ ਨੂੰ ਕਵਿਤਾ ਦਾ ਰੁਤਬਾ, ਕਵਿਤਾ ਦਾ ਰੁਤਬਾ ਪਾਵਾਂ ਮੈਂ।